ਨਵਾਂ ਸਾਲ ਚੜ੍ਹਨਾ ਹੈ, ਇੱਕ ਚੰਗਾ ਕੰਮ ਕਰਨਾ ਜਾਂਦੇ ਜਾਂਦੇ ਇਸ ਸਾਲ ਦੇ ਵਿੱਚ। ਇੱਕ ਕਹਿੰਦਾ ਨਹੀਂ ਦੱਸੋ ਲੈ, ਮੈਨੂੰ ਲੱਗਦਾ ਤੂੰ ਸਾਰੇ ਸਾਲ ਹੀ ਨਹੀਂ ਕੀਤਾ ਹੋਣਾ ਕੋਈ ਚੰਗਾ ਕੰਮ। ਅੱਛਾ ਕਰਨਾ ਹੈ। ਇਹ ਬਾਬਾ ਹੈ। ਬਾਬਾ ਜੀ ਤੁਹਾਡਾ ਨਾਂ ਕੀ ਹੈ?
ਬਲਵਿੰਦਰ ਸਿੰਘ ਜੀ।
ਬਾਬਾ ਬਲਵਿੰਦਰ ਸਿੰਘ। ਇਹ ਬਜ਼ੁਰਗ ਮੇਰੇ ਇੱਕ ਸਾਲ ਤੋਂ ਪਿੱਛੇ ਹੈ। ਮੈਨੂੰ ਹਰ ਰੋਜ਼ ਆ ਕੇ ਕਹਿੰਦਾ ਯਾਰ ਰੁਪਿੰਦਰ ਮੇਰੀ ਇੱਕ ਛੱਤ ਆ ਉਹ ਡਿੱਗਣ ਵਾਲੀ ਆ ਤੇ ਮੈਂ ਗੁਰੂ ਘਰੋਂ ਰੋਟੀ ਖਾਣਾ ਹੈ ਔਰ ਗੱਬਰ ਸਾਊਂਡ ਵਾਲਾ ਬਾਬਾ ਕਹਿੰਦਾ ਮੈਨੂੰ ਲੈ ਕੇ ਆਉਂਦਾ ਹੈ। ਨਿਸ਼ਕਾਮ ਸੇਵਾ ਕਰਦਾ ਪਾਣੀ ਦੀ। ਟੂਰਨਾਮੈਂਟਾਂ ਤੇ ਜਾ ਕੇ ਬੇਸ਼ੱਕ ਸਿਹਤ ਉਨੀ ਇਜਾਜ਼ਤ ਨਹੀਂ ਦਿੰਦੀ। ਬੇਨਤੀ ਕੀ ਹੈ, ਇੱਕੋ ਕਮਰੇ ਦੀ ਛੱਤ ਪਾਉਣੀ ਆ ਮੇਰੇ ਭਰਾਓ, ਤੇ ਸਾਲ ਜਾਂਦਾ। 2 ਮਿੰਟ ਰੁਕ ਲਾ, 2।
ਰੁਪਿੰਦਰ ਕੋਠਾ ਪਾਉਣਾ ਹੈ, ਛੱਤ ਨਹੀਂ ਪਾਉਣੀ।
ਓ ਯਾਰ ਮੈਂ ਪਹਿਲਾਂ ਮੈਂ ਬਾਅਦ ਚੋਂ ਗੱਲ ਸੁਣ ਲੈਣਾ ਮੇਰਾ ਵੀਰ ਬਣ ਕੇ। ਹੁਣ ਮੇਰੀ ਗੱਲ ਇਧਰੋਂ ਵੀ ਕੱਟੀ ਜਾਣੀ ਆ ਨਾ ਇਧਰਲੀ ਸੁਣਨੀ ਹੈ। ਤੂੰ ਸੁਣ ਕੇ ਮੈਨੂੰ ਦੱਸ ਦੇ ਵੀ ਕੀ ਗੱਲ ਆ। ਹਾਂ, ਸੋ ਬੇਨਤੀ ਇਹ ਹੈ ਵੀ ਆਪਾਂ ਬਾਬੇ ਦਾ ਪਾਉਣਾ ਕੋਠਾ ਮੇਰੇ ਵੀਰੋ, ਤੇ ਗੁਰੂ ਮਹਾਰਾਜ ਨੇ ਤੁਹਾਨੂੰ ਸਾਰਿਆਂ ਨੂੰ ਬਹੁਤ ਬਖਸ਼ਿਆ ਹੈ। ਤੇ ਬਾਬਾ ਗੱਬਰ ਜਿਹੜਾ ਸਾਊਂਡ ਵਾਲਾ ਉਹਦਾ ਗੂਗਲ ਪੇ ਨੰਬਰ ਮੈਂ ਦੇਣ ਲੱਗਿਆ, ਬਾਬੇ ਕੋਲੇ ਤਾਂ ਉਹਦਾ ਫੋਨ ਵੀ ਹੈ ਨਹੀਂਗਾ। ਤੇ ਗੂਗਲ ਪੇ ਨੰਬਰ ਹੈਗਾ 9465678807। ਬਹੁਤ ਧੰਨਵਾਦ ਤੇਰਾ ਸੋਹਣਿਆ। 9465678807 ਇਹ ਬਾਬੇ ਦਾ ਗੂਗਲ ਪੇ ਨੰਬਰ ਹੈ। ਲੈ ਬਾਬਾ ਤੇਰੇ ਘਰ ਬਣਾਉਣ ਦੇ ਲਈ 20,000 ਰੁਪਇਆ ਯੂਨਾਈਟਿਡ Kabaddi ਫੈਡਰੇਸ਼ਨ ਯੂਰਪ ਵੱਲੋਂ ਤੇ 10,000 ਰੁਪਇਆ ਅਮਨ ਰਹੇਜੇ ਵੱਲੋਂ, ਤੇ ਬਾਕੀ ਹੁਣ ਗੋਲੇ ਵਾਲੀਓ ਤੁਹਾਡੇ ਤੇ ਹੈ। ਲੱਖ 1.5 ਲੱਖ 'ਚ ਕਮਰਾ ਬਣ ਜਾਂਦਾ ਹੁੰਦਾ ਹੈ। ਤੇ ਮੈਂ ਨਹੀਂ ਚਾਹੁੰਦਾ ਵੀ ਆਪਾਂ ਬਾਰ-ਬਾਰ ਬੇਨਤੀਆਂ ਕਰਾਈ ਜਾਈਏ, ਵੀਡੀਓ ਵਾਇਰਲ ਕਰੀ ਜਾਈਏ। ਜੇ ਹੁਣ ਬਾਬੇ ਦੀ ਚੜ੍ਹਦੀ ਕਲਾ ਹੋ ਜੇ, ਇੱਥੋਂ ਹੀ ਆਪਾਂ ਇਹਨੂੰ ਬਾਬੇ ਨੂੰ ਮੇਰੇ ਵੀਰੋ ਚੜ੍ਹਦੀ ਕਲਾ ਕਰਾ ਕੇ ਤੋਰ ਦਈਏ ਤੇ ਫਿਰ ਉਹਦੇ ਨਾਲ ਦੀ ਰੀਸ ਨਹੀਂ ਹੋਣੀ। 5000 ਰੁਪਇਆ ਦਿਆਲਪੁਰ ਦੀ ਟੀਮ ਵੱਲੋਂ ਕਾਕਾ ਸ਼ੇਖ ਦੌਲਤ ਕਹਿੰਦਾ ਵੀ ਨਿੱਕਾ ਤੇ ਸਰਵਣ ਕੈਨੇਡਾ ਵਾਲੇ ਵੀਰ ਸਾਡੇ, ਉਹਨਾਂ ਵੱਲੋਂ 11,000 ਰੁਪਇਆ ਮੇਰੇ ਕੋਲੇ ਪੁੱਜ ਗਿਆ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦੋ ਨਾ ਭਰਾਵਾਂ ਲਈ। ਸਾਲ ਜਾਂਦਾ ਹੈ, ਸਾਰੇ ਭਰਾਵਾਂ ਨੂੰ ਮੇਰੀ ਬੇਨਤੀ ਆ ਵੀ ਵੱਧ ਚੜ ਕੇ ਆਪਾਂ ਬਾਬੇ ਦੀ ਸਪੋਰਟ ਕਰੀਏ ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਆਪਾਂ ਬਾਬੇ ਨੂੰ ਜਿਹੜੇ ਕਮਰੇ ਜੋਗੇ ਪੈਸੇ ਕਰਕੇ ਦੇ ਦਈਏ। ਤੁਹਾਡਾ ਸਾਰਿਆਂ ਦਾ ਧੰਨਵਾਦ ਆ। ਇਹ ਬੜੇ ਸੰਘਰਸ਼ੀ ਲੋਕ ਨੇ, ਇਹ ਖੇਡ ਕਬੱਡੀ ਦੀ ਦਿਨ ਰਾਤ ਸੁੱਖ ਮੰਗਦੇ ਆ। ਇਹ ਖੇਡ ਕਬੱਡੀ ਦੀ ਦਿਨ ਰਾਤ ਮੇਰੇ ਪੰਜਾਬੀ ਵੀਰੋ।
ਰੁਪਿੰਦਰ 5000 ਰੁਪਇਆ ਕਾਕਾ ਸ਼ਕਦੌਲਤ ਦੀ।